ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਤੇਰੀ ਸਾਹ ਮੇਰੇ ਭਾਗ ਚੌਥਾ, ਜਿਸ ਨੂੰ ਲਿਖਿਆ ਹੈ ਰਾਧਿਕਾ ਸ਼ਰਮਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਤਿੰਨ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਹੀਰ ਦੀ ਹੜਬੜਾਹਟ ਵੇਖ ਯੁਵਰਾਜ ਨੇ ਵਾਪਸ ਆਪਣਾ ਸਿਰ ਹਲਕਾ ਜਿਹਾ ਥੱਲੇ ਝੁਕਾ ਲਿਆ ਤੇ ਰੋਟੀ ਖਾਣ ਲੱਗਾ। ਆਪਣੀ ਪਲੇਟ ਵੱਲ ਗਰਦਨ ਝੁਕਾ ਕੇ ਬੈਠੀ ਹੀਰ ਨੇ ਤਿਰਛੀਆਂ ਨਜ਼ਰਾਂ ਨਾਲ ਯੁਵਰਾਜ ਵੱਲ ਫਿਰ ਤੋਂ ਵੇਖਿਆ ਤਾਂ ਉਸ ਨੂੰ ਰੋਟੀ ਖਾਂਦਾ ਵੇਖ ਹੀਰ ਨੇ ਅੰਦਰ ਹੀ ਅੰਦਰ ਸਾਹ ਛੱਡਿਆ। ਰੋਟੀ ਖਾਣ ਤੋਂ ਬਾਅਦ ਮਿੱਠੇ ਦੀ ਵਾਰੀ ਆਈ ਤਾਂ ਹੀਰ ਅੰਦਰ ਜਾ ਕੇ ਹਲਵਾ ਗਰਮ ਕਰਕੇ ਲੈ ਆਈ। ਗਾਜਰ ਦਾ ਹਲਵਾ ਹੀਰ ਨੇ ਪਹਿਲੇ ਯੁਵਰਾਜ ਨੂੰ ਪਰੋਸਿਆ, ਫਿਰ ਬਲਵੀਰ ਨੂੰ ਤੇ ਅਖੀਰ ਵਿੱਚ ਆਪਣੇ ਲਈ। ਹਲਵਾ ਖਾ ਕੇ ਯੁਵਰਾਜ 5 ਕੁ ਮਿੰਟ ਉੱਥੇ ਬੈਠਿਆ ਤੇ ਫਿਰ ਉੱਠ ਕੇ ਉੱਪਰ ਆ ਗਿਆ। ਉਸ ਦੇ ਜਾਣ ਤੋਂ ਬਾਅਦ ਹੀਰ ਨੇ ਸਾਰਾ ਸਮਾਨ ਤੇ ਬਰਤਨ ਚੁੱਕ ਰਸੋਈ ਵਿੱਚ ਪਹੁੰਚਾਏ ਤੇ ਬਚੀ ਹੋਈ ਸਬਜ਼ੀ ਕੱਢ ਫਰਿੱਜ ਵਿੱਚ ਰੱਖ ਦਿੱਤੀ। ਉਹ ਇਹ ਕੰਮ ਕਰ ਹੀ ਰਹੀ ਸੀ ਕਿ ਤਦੇ ਬਲਵੀਰ ਉੱਠ ਕੇ ਅੰਦਰ ਆਏ ਤੇ ਉਹਨਾਂ ਨੇ ਸੈਲਫ ਤੇ ਪਈ ਉਸ ਕੌਲੀ ਵੱਲ ਵੇਖਿਆ ਜਿਸ ਵਿੱਚ ਯੁਵਰਾਜ ਨੂੰ ਰਾਜਮਾਂਹ ਦੀ ਸਬਜ਼ੀ ਪਾਈ ਸੀ। ਉਸ ਕੌਲੀ ਵਿੱਚ ਸਬਜ਼ੀ ਹਲੇ ਵੀ ਉੱਥੇ ਹੀ ਪਈ ਸੀ ਤੇ ਸਬਜ਼ੀ ਦਾ ਰੰਗ ਨੂੰ ਵੇਖਦੇ ਹੋਏ ਬਲਵੀਰ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਹੀਰ ਦੇ ਨਾਮ ਤੇ ਜ਼ੋਰ ਦਿੰਦੇ ਹੋਏ ਕਿਹਾ, "ਹੀਰ!" ਹੀਰ ਰਸੋਈ ਵਿੱਚ ਖੜ੍ਹੀ ਬਚੀ ਹੋਈ ਸਬਜ਼ੀ ਛੋਟੇ ਖਾਲੀ ਬਰਤਨਾਂ ਵਿੱਚ ਕੱਢ ਕੇ ਫਰਿੱਜ ਵਿੱਚ ਰੱਖ ਰਹੀ ਸੀ। ਤਦੇ ਬਾਹਰੋਂ ਬਲਵੀਰ ਆਇਆ ਤੇ ਉਸਨੇ ਸੈਲਫ ਤੇ ਪਈ ਰਾਜਮਾਂਹ ਦੀ ਕਟੋਰੀ ਵੱਲ ਵੇਖਿਆ ਜਿਸ ਸਬਜ਼ੀ ਵਿੱਚ ਮਿਰਚ ਪਾਈ ਹੋਈ ਸੀ ਤੇ ਇਹ ਉਹੀ ਸਬਜ਼ੀ ਸੀ ਜਿਹੜੀ ਯੁਵਰਾਜ ਨੇ ਮਿਰਚ ਕਰਕੇ ਨਹੀਂ ਖਾਧੀ ਸੀ। ਕਟੋਰੀ ਵੱਲ ਵੇਖਦੇ ਹੋਏ ਬਲਵੀਰ ਨੇ ਇੱਕ ਚਮਚ ਚੁੱਕਿਆ ਤੇ ਸਬਜ਼ੀ ਵਿੱਚ ਚਮਚ ਘੁਮਾਉਂਦੇ ਹੋਏ ਉਸਦੇ ਚਿਹਰੇ ਦੇ ਭਾਵ ਬਦਲਣ ਲੱਗੇ। ਫਿਰ ਉਹਨਾਂ ਨੇ ਚਮਚ ਸਿੰਕ ਵਿੱਚ ਸੁੱਟਿਆ ਤੇ ਹੀਰ ਵੱਲ ਮੁੜਦੇ ਹੋਏ ਉਸ ਦੇ ਨਾਮ ਤੇ ਜ਼ੋਰ ਦਿੰਦੇ ਹੋਏ ਕਿਹਾ, "ਹੀਰ!" ਆਵਾਜ਼ ਸੁਣ ਹੀਰ ਹੱਥ ਛੱਡ ਕੜਛੀ ਪਕੜੇ ਪਲਟੀ ਤੇ ਸਵਾਲੀਆ ਨਜ਼ਰਾਂ ਨਾਲ ਬਲਵੀਰ ਨੂੰ ਵੇਖ ਰਹੀ ਸੀ। "ਹਾਂਜੀ ਪਾਪਾ।" ਬਲਵੀਰ ਨੇ ਜਦੋਂ ਥੋੜ੍ਹੀ ਦੇਰ ਤੱਕ ਕੁਝ ਨਹੀਂ ਕਿਹਾ ਤਾਂ ਹੀਰ ਨੇ ਮੋਢੇ ਉਚਕਚਾਉਂਦੇ ਹੋਏ ਕਿਹਾ, "ਹੀਰ, ਮੈਂ ਹਮੇਸ਼ਾ ਇਹੀ ਸੋਚਿਆ ਕਿ ਮੇਰੀ ਬੇਟੀ ਨਰਮ ਦਿਲ ਹੈ, ਬਹੁਤ ਪਿਆਰੀ ਹੈ, ਸਭ ਨਾਲ ਢੰਗ ਨਾਲ ਗੱਲ ਕਰਦੀ ਹੈ, ਸਭ ਨੂੰ ਪਿਆਰ ਦੀਆਂ ਨਜ਼ਰਾਂ ਨਾਲ ਵੇਖਦੀ ਹੈ। ਪਰ ਹੀਰ, ਸਿਰਫ ਇੱਕ ਇਨਸਾਨ ਦੇ ਲਈ ਇਹ ਸਭ ਚੀਜ਼ਾਂ ਤੇਰੇ ਦਿਲ ਵਿੱਚ ਕਿੱਥੋਂ ਆ ਗਈਆਂ? ਉਸ ਮੁੰਡੇ ਨੂੰ ਤਾਂ ਤੂੰ ਜਾਣਦੀ ਵੀ ਨਹੀਂ, ਜੋ ਤੇਰੇ ਦਿਲ ਵਿੱਚ ਉਸ ਦੇ ਲਈ ਇੰਨਾ ਗੁੱਸਾ ਜਾਂ ਨਫ਼ਰਤ ਹੋਵੇ। ਫਿਰ ਕਿਉਂ ਉਸ ਦੇ ਨਾਲ ਐਵੇਂ ਕੀਤਾ?" ਬਲਵੀਰ ਨੇ ਇੱਕ-ਇੱਕ ਸ਼ਬਦ ਬੋਲ ਕੇ ਹੀਰ ਦੀਆਂ ਅੱਖਾਂ ਵਿੱਚ ਵੇਖਦੇ ਹੋਏ ਗੁੱਸੇ ਨਾਲ ਕਿਹਾ ਤੇ ਉਸ ਦਾ ਕਿਹਾ ਇੱਕ-ਇੱਕ ਸ਼ਬਦ ਹੀਰ ਲਈ ਕਿਸੇ ਤੀਰ ਵਾਂਗ ਸੀ। ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਬਲਬੀਰ ਨੂੰ ਪਤਾ ਲੱਗ ਗਿਆ ਕਿ ਉਸਨੇ ਯੁਵਰਾਜ ਨਾਲ ਕੀ ਕੀਤਾ ਹੈ, ਤਾਂ ਉਹ ਅੰਦਰ ਤੱਕ ਕੰਬ ਗਈ। ਉਸ ਦੀ ਜ਼ੁਬਾਨ ਅੱਜ ਉਸ ਦਾ ਸਾਥ ਦੇਣ ਤੋਂ ਮਨ੍ਹਾ ਕਰਨ ਲੱਗੀ ਸੀ, ਕਿਉਂਕਿ ਬਲਬੀਰ ਦੀਆਂ ਅੱਖਾਂ ਵਿੱਚ ਅੱਜ ਉਸਨੇ ਆਪਣੇ ਲਈ ਗੁੱਸਾ ਵੇਖਿਆ ਸੀ। ਖੁਦ ਨੂੰ ਬਚਾਉਣ ਦੇ ਲਈ ਇੱਕ ਆਖਰੀ ਉਮੀਦ ਨਾਲ ਹੀਰ ਨੇ ਨਜ਼ਰਾਂ ਇੱਧਰ-ਉੱਧਰ ਫੇਰਦੇ ਹੋਏ ਕਿਹਾ, "ਕੀ ਹੋਇਆ ਪਾਪਾ? ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਕੀ ਕਰ ਦਿੱਤਾ ਅਜਿਹਾ?" ਹੀਰ, ਜੇ ਤੂੰ ਹੁਣ ਅਣਜਾਣ ਬਣਨ ਦਾ ਨਾਟਕ ਕੀਤਾ ਨਾ, ਤਾਂ ਵੇਖ ਲਈਂ ਮੈਂ ਕੀ ਕਰਨਾ ਹੈ। ਤੂੰ ਹੀ ਯੁਵਰਾਜ ਦੀ ਸਬਜ਼ੀ ਵਿੱਚ ਜ਼ਿਆਦਾ ਲਾਲ ਮਿਰਚ ਮਿਲਾਈ ਹੈ, ਪਾਈ ਹੈ ਨਾ? ਬਲਬੀਰ ਨੇ ਸਵਾਲ ਕੀਤਾ, ਪਰ ਹੀਰ ਸਿਰ ਝੁਕਾ ਕੇ ਚੁੱਪ ਖੜ੍ਹੀ ਸੀ ਤੇ ਡਰ ਕਰਕੇ ਉਸਦੇ ਬੁੱਲ੍ਹ ਥਰਥਰਾਉਣ ਲੱਗੇ। ਹੀਰ, ਮੈਂ ਕੁਝ ਪੁੱਛ ਰਿਹਾ ਹਾਂ, ਉਸ ਦਾ ਜਵਾਬ ਮੈਨੂੰ ਚਾਹੀਦਾ ਹੈ। ਤੇਰੀ ਸ਼ਰਾਰਤ ਕਰਕੇ ਅੱਜ ਕਿਸੇ ਦੀ ਜਾਨ ਤੇ ਬਣ ਆਈ ਸੀ। ਉਹ ਵੀ ਉਸ ਇਨਸਾਨ ਦੀ ਜਾਨ ਜਿਸ ਨੂੰ ਮਿਲੇ ਹਲੇ ਤੈਨੂੰ ਇੱਕ ਪੂਰਾ ਦਿਨ ਵੀ ਨਹੀਂ ਹੋਇਆ ਸੀ। ਉਸਨੇ ਨਾ ਤਾਂ ਆ ਕੇ ਤੈਨੂੰ ਕੁਝ ਬੁਰਾ ਭਲਾ ਕਿਹਾ ਤੇ ਨਾ ਹੀ ਕਦੇ ਤੁਸੀਂ ਪਹਿਲੇ ਮਿਲੇ ਹੋ। ਫਿਰ ਕਿਉਂ ਤੇਰੇ ਦਿਲ ਵਿੱਚ ਉਸ ਲਈ ਗੁੱਸਾ ਭਰ ਗਿਆ? ਉਹ ਚੁੱਪ ਰਹਿਣਾ ਜ਼ਿਆਦਾ ਪਸੰਦ ਕਰਦਾ ਹੈ। ਕੀ ਇਹ ਤੇਰੇ ਗੁੱਸੇ ਦੀ ਵਜ੍ਹਾ ਹੈ? ਹੁਣ ਤੂੰ ਆਪਣੀ ਆਦਤ ਤੇ ਪਸੰਦ ਕਿਸੇ ਹੋਰ ਤੇ ਥੋਪਣਾ ਚਾਹੁੰਦੀ ਹੈ? ਤੈਨੂੰ ਪਤਾ ਵੀ ਹੈ ਅੱਜ ਉਸ ਦੇ ਨਾਲ ਜੋ ਕੁਝ ਤੂੰ ਕੀਤਾ ਹੈ, ਕੀ ਹੋ ਸਕਦਾ ਸੀ ਉਸ ਨਾਲ? ਪਰ ਪਾਪਾ, ਮੈਨੂੰ ਇਹ ਨਹੀਂ ਸੀ ਪਤਾ ਕਿ ਮਿਰਚੀ ਖਾਣ ਨਾਲ ਉਸ ਦੀ ਹਾਲਤ ਇਹ ਹੋ ਜਾਵੇਗੀ। ਅੱਛਾ, ਜੇ ਪਤਾ ਹੁੰਦਾ ਤੂੰ ਮਿਰਚ ਦੀ ਜਗ੍ਹਾ ਤੇ ਨਮਕ ਜ਼ਿਆਦਾ ਕਰ ਦੇਣਾ ਸੀ ਉਸਦੀ ਸਬਜ਼ੀ ਵਿੱਚ, ਹੈ ਨਾ? ਹੀਰ, ਤੇਰੇ ਬਚਪਨੇ ਨੂੰ ਮੈਂ ਜਾਣਦਾ ਹਾਂ, ਪਰ ਇਹੋ ਜਿਹੀਆਂ ਹਰਕਤਾਂ? ਦੂਸਰੇ ਘਰੋਂ ਉਹ ਮੁੰਡਾ ਰਹਿਣ ਲਈ ਇੱਥੇ ਆਇਆ, ਸਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ ਉਸਨੇ ਤੇ ਬਦਲੇ ਵਿੱਚ ਉਸਨੂੰ ਕੀ ਮਿਲਿਆ ਮੇਰੀ ਬੇਟੀ ਵੱਲੋਂ? ਜੇ ਉਸਨੂੰ ਅੱਜ ਕੁਝ ਹੋ ਜਾਂਦਾ ਤਾਂ ਅਸੀਂ ਕੀ ਕਰਦੇ ਹੀਰ? ਬਲਬੀਰ ਦੀ ਗੱਲ ਸੁਣ ਸਿਰ ਤੇ ਨਜ਼ਰਾਂ ਝੁਕਾ ਕੇ ਖੜ੍ਹੀ ਹੀਰ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੇ ਉਹ ਕੰਬ ਰਹੀ ਸੀ। ਜਦੋਂ ਬਲਬੀਰ ਨੇ ਹੀਰ ਨੂੰ ਕੰਬਦੇ ਹੋਏ ਵੇਖਿਆ ਤਾਂ ਉਹ ਥੋੜ੍ਹਾ ਸ਼ਾਂਤ ਹੁੰਦੇ ਹੋਏ ਤੇ ਨਰਮ ਆਵਾਜ਼ ਵਿੱਚ ਬੋਲੇ, ਹੀਰ, ਅੱਜ ਤੋਂ ਬਾਅਦ ਮੈਨੂੰ ਤੂੰ ਯੁਵਰਾਜ ਨਾਲ ਬਦਤਮੀਜ਼ੀ ਕਰਦੀ ਨਹੀਂ ਵਿਖਣੀ ਚਾਹੀਦੀ। ਉਹ ਇੱਥੇ ਰਹਿਣ ਆਇਆ ਹੈ, ਪਰ ਤੇਰੀ ਗੱਲ ਸੁਣ ਕੇ ਉਸ ਨੂੰ ਬੁਰਾ ਲੱਗਦਾ ਹੋਣਾ।
ਉਹ ਵੀ ਤਾਂ ਇਨਸਾਨ ਹੈ। ਜੇ ਕੋਈ ਹੋਰ ਹੁੰਦਾ ਤਾਂ ਉਸਨੇ ਤੇਰੀਆਂ ਗੱਲਾਂ ਸੁਣ ਕੇ ਇੱਥੇ ਆਉਣਾ ਹੀ ਨਹੀਂ ਸੀ, ਪਰ ਸ਼ਾਇਦ ਉਸ ਮੁੰਡੇ ਦੀ ਕੋਈ ਮਜਬੂਰੀ ਹੋਣੀ ਜੋ ਫਿਰ ਵੀ ਇੱਥੇ ਰਹਿ ਰਿਹਾ ਹੈ। ਪਾਪਾ, ਸੌਰੀ, ਮੈਨੂੰ ਸੱਚੀਂ ਆਪਣੀ ਗਲਤੀ ਦਾ ਅਹਿਸਾਸ ਹੈ। ਮੈਨੂੰ ਅਹਿਸਾਸ ਹੈ ਕਿ ਮੈਂ ਗਲਤ ਕੀਤਾ ਹੈ, ਪਰ ਮੈਂ ਵਾਅਦਾ ਕਰਦੀ ਹਾਂ ਅੱਗੇ ਤੋਂ ਅਜਿਹਾ ਨਹੀਂ ਕਰੂੰਗੀ। ਅੱਗੇ ਤੋਂ ਤੁਹਾਨੂੰ ਕਦੇ ਐਵੇਂ ਨਹੀਂ ਲੱਗੇਗਾ ਕਿ ਤੁਹਾਡੀ ਹੀਰ ਇੱਕ ਬੁਰੀ ਕੁੜੀ ਹੈ। ਸੌਰੀ ਪਾਪਾ, ਪਲੀਜ਼। ਬਲਬੀਰ ਵੱਲ ਵੇਖਦੇ ਹੋਏ ਹੀਰ ਦੀਆਂ ਅੱਖਾਂ ਵਿੱਚ ਕਦੇ ਤੋਂ ਰੁਕੇ ਹੰਝੂ ਬਾਹਰ ਲੁੜਕ ਆਏ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸ ਨੂੰ ਰੋਂਦਾ ਵੇਖ ਬਲਬੀਰ ਦਾ ਦਿਲ ਪਸੀਜ ਗਿਆ ਤੇ ਉਹਨਾਂ ਨੂੰ ਬੁਰਾ ਵੀ ਲੱਗਿਆ ਕਿ ਉਹਨਾਂ ਨੇ ਜ਼ਿਆਦਾ ਹੀ ਕਹਿ ਦਿੱਤਾ ਹੈ। ਇਸ ਲਈ ਬਲਬੀਰ ਨੇ ਅੱਗੇ ਆਉਂਦੇ ਹੋਏ ਹੀਰ ਨੂੰ ਗਲੇ ਲਗਾ ਲਿਆ ਤੇ ਉਸ ਦਾ ਸਿਰ ਸਹਿਲਾਉਣ ਲੱਗੇ। ਹੀਰ, ਰੋ ਨਾ, ਚੁੱਪ ਹੋ ਜਾ। ਮੈਂ ਸਭ ਤੈਨੂੰ ਰਵਾਉਣ ਲਈ ਨਹੀਂ ਬਲਕਿ ਸਮਝਾਉਣ ਲਈ ਕਿਹਾ ਹੈ। ਤੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੈ ਤਾਂ ਬਹੁਤ ਵਧੀਆ ਗੱਲ ਹੈ, ਪਰ ਜੋ ਹੋਇਆ ਉਸ ਨੂੰ ਟਾਲਣਾ ਵੀ ਆਸਾਨ ਨਹੀਂ। ਯੁਵਰਾਜ ਨੇ ਦੱਸਿਆ ਹੈ ਨਾ ਕਿ ਉਸ ਨੂੰ ਜ਼ਿਆਦਾ ਮਿਰਚੀ ਖਾਣ ਨਾਲ ਪ੍ਰੋਬਲਮ ਹੁੰਦੀ ਹੈ, ਇਸ ਲਈ ਤੂੰ ਇੱਕ ਗਲਾਸ ਦੁੱਧ ਗਰਮ ਕਰਕੇ ਉਸ ਨੂੰ ਦੇ ਆਉਣਾ। ਦੁੱਧ ਪੀਣ ਨਾਲ ਉਸ ਦੇ ਪੇਟ ਵਿੱਚ ਗਈ ਥੋੜ੍ਹੀ ਜਿਹੀ ਮਿਰਚੀ ਦਾ ਅਸਰ ਵੀ ਖਤਮ ਹੋ ਜਾਊਗਾ। ਠੀਕ ਹੈ ਪਾਪਾ, ਮੈਂ ਦੇ ਆਵਾਂਗੀ, ਹੀਰ ਨੇ ਆਪਣੇ ਪਾਪਾ ਨੂੰ ਜਵਾਬ ਦਿੱਤਾ। ਹੀਰ ਦੀ ਗੱਲ ਸੁਣ ਕੇ ਬਲਬੀਰ ਮੁਸਕਰਾ ਪਏ ਤੇ ਉਹਨਾਂ ਨੇ ਹੀਰ ਨੂੰ ਖੁਦ ਤੋਂ ਦੂਰ ਕਰਦੇ ਹੋਏ ਕਿਹਾ, ਵਾਹ, ਹੁਣ ਤਾਂ ਬਿਨਾਂ ਕਿਸੇ ਨਾਂਹ ਨੁੱਕਰ ਤੋਂ ਮੰਨ ਗਈ ਤੂੰ। ਹਾਂ, ਕਿਉਂਕਿ ਮੈਂ ਕਿਸੇ ਹੋਰ ਕਰਕੇ ਆਪਣੇ ਪਾਪਾ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ। ਮੈਂ ਆਪਣੀ ਦੁਨੀਆ ਨੂੰ ਗੁੱਸੇ ਵਿੱਚ ਨਹੀਂ ਵੇਖ ਸਕਦੀ, ਇਸ ਲਈ ਇਹ ਕਰ ਦੇਵਾਂਗੀ। ਠੀਕ ਹੈ, ਫਿਰ ਤੂੰ ਦੁੱਧ ਗਰਮ ਕਰ, ਮੈਂ ਬਰਤਨ ਸਾਫ਼ ਕਰ ਦਿੰਦਾ ਹਾਂ, ਬਲਬੀਰ ਨੇ ਹੀਰ ਦੇ ਸਿਰ ਤੇ ਹੱਥ ਫੇਰਦੇ ਹੋਏ ਕਿਹਾ ਤੇ ਸਿੰਕ ਵੱਲ ਨੂੰ ਮੁੜਨ ਲੱਗੇ। ਨਹੀਂ ਪਾਪਾ, ਤੁਸੀਂ ਰਹਿਣ ਦਿਓ, ਮੈਂ ਇਹ ਸਭ ਕੁਝ ਆਪ ਕਰ ਦੇਵਾਂਗੀ। ਤੁਸੀਂ ਦਵਾਈ ਖਾ ਕੇ ਆਰਾਮ ਨਾਲ ਸੌਂ ਜਾਓ। ਆਰਾਮ ਤਾਂ ਹੋ ਜਾਏਗਾ, ਪੂਰਾ ਦਿਨ ਆਰਾਮ ਹੀ ਕਰਦਾ ਹਾਂ। ਮੈਂ ਤਾਂ ਇਸ ਲਈ ਕਹਿ ਰਿਹਾ ਸੀ ਕਿ ਐਨੇ ਨੂੰ ਯੁਵਰਾਜ ਸੌਂ ਨਾ ਜਾਵੇ ਜਿੰਨੇ ਨੂੰ ਤੂੰ ਦੁੱਧ ਗਰਮ ਲੈ ਕੇ ਪਹੁੰਚੇਂਗੀ, ਇਸ ਲਈ ਜਲਦੀ ਤੋਂ ਜਲਦੀ ਦੁੱਧ ਗਰਮ ਕਰਕੇ ਉਸ ਨੂੰ ਦੇ ਆ। ਠੀਕ ਹੈ, ਮੈਂ ਕਰਦੀ ਹਾਂ, ਹੀਰ ਨੇ ਆਪਣਾ ਚਿਹਰਾ ਸਾਫ਼ ਕਰਦੇ ਹੋਏ ਕਿਹਾ ਤੇ ਬਰਤਨ ਵਿੱਚ ਦੁੱਧ ਪਾਉਣ ਲੱਗੀ ਕਰਨ ਲਈ ਫਰਿੱਜ ਵਿੱਚੋਂ ਦੁੱਧ ਕੱਢਣ ਹੀ ਲੱਗੀ ਸੀ। ਟਰੇ ਵਿੱਚ ਦੁੱਧ ਦਾ ਗਲਾਸ ਰੱਖੀ ਹੀਰ ਸੈਕਿੰਡ ਫਲੋਰ ਦੇ ਦਰਵਾਜ਼ੇ ਕੋਲ ਜਾ ਖੜ੍ਹੀ ਸੀ।
ਕਦੋਂ ਤੋਂ ਉਹ ਡੋਰ ਬੈਲ ਵਜਾਉਣ ਲਈ ਹੱਥ ਅੱਗੇ ਕਰ ਰਹੀ ਸੀ, ਪਰ ਪਤਾ ਨਹੀਂ ਕਿਉਂ ਉਸ ਦੀ ਹਿੰਮਤ ਨਹੀਂ ਸੀ ਪੈ ਰਹੀ ਡੋਰ ਬੈਲ ਵਜਾਉਣ ਦੀ। ਕਾਫੀ ਦੇਰ ਤੱਕ ਉਹ ਉੱਥੇ ਹੀ ਖੜ੍ਹੇ-ਖੜ੍ਹੇ ਜਦੋਂ ਹੀਰ ਨੂੰ ਅਹਿਸਾਸ ਹੋਇਆ ਕਿ ਦੁੱਧ ਠੰਡਾ ਹੋ ਰਿਹਾ ਹੈ ਤਾਂ ਉਸਨੇ ਝੱਟ ਡੋਰ ਬੈਲ ਵਜਾ ਦਿੱਤੀ। ਹੀਰ ਦਰਵਾਜ਼ਾ ਖੁੱਲ੍ਹਣ ਦਾ ਇੰਤਜ਼ਾਰ ਕਰ ਰਹੀ ਸੀ ਤੇ ਜਿਵੇਂ ਹੀ ਉਸਨੇ ਦੁਬਾਰਾ ਡੋਰ ਬੈਲ ਵਜਾਉਣ ਲਈ ਹੱਥ ਅੱਗੇ ਵਧਾਇਆ, ਗੇਟ ਖੁੱਲ੍ਹਣ ਦੀ ਆਵਾਜ਼ ਆਈ। ਆਵਾਜ਼ ਸੁਣ ਹੀਰ ਨੇ ਹੱਥ ਥੱਲੇ ਕਰ ਲਿਆ ਤੇ ਦਰਵਾਜ਼ਾ ਖੁੱਲ੍ਹ ਗਿਆ। ਯੁਵਰਾਜ ਨੇ ਜਦੋਂ ਹੀਰ ਨੂੰ ਵੇਖਿਆ ਤੇ ਉਸਦੀ ਨਜ਼ਰਾਂ ਹੀਰ ਦੇ ਚਿਹਰੇ ਤੇ ਹੀ ਟਿਕ ਗਈਆਂ। ਉਹ ਹੀਰ ਦੇ ਬੋਲਣ ਤੋਂ ਪਹਿਲੇ ਹੀ ਬੋਲ ਪਿਆ, "ਠੀਕ ਹੋ?" "ਹਾਂ, ਮੈਨੂੰ ਕੀ ਹੋਣਾ ਇਸ ਵਕਤ? ਕੁਝ ਨਹੀਂ, ਬਸ ਅੱਖਾਂ ਲਾਲ ਲੱਗ ਰਹੀਆਂ, ਐਵੇਂ ਲੱਗ ਰਿਹਾ ਜਿਵੇਂ ਰੋਈ ਹੋਵੇਂ," ਯੁਵਰਾਜ ਨੇ ਕਿਹਾ। ਉਸ ਦੀ ਗੱਲ ਸੁਣ ਹੀਰ ਨੇ ਕਿਹਾ, "ਤੇ ਇਸ ਵਕਤ ਮੈਂ ਕਿਸ ਲਈ ਰੋਵਾਂਗੀ? ਮੈਂ ਨਹੀਂ ਰੋਈ ਹਾਂ।" "ਓਕੇ, ਫਿਰ ਇੱਥੇ ਆਉਣ ਦੀ ਵਜ੍ਹਾ?" "ਦੁੱਧ ਦੇਣ ਆਈ ਸੀ। ਪਾਪਾ ਨੇ ਕਿਹਾ ਕਿ ਦੁੱਧ ਦੇ ਆ।" "ਪਰ ਕਿਉਂ?" "ਕਿਉਂਕਿ ਦੁੱਧ ਪੀਣ ਨਾਲ ਪੇਟ ਵਿੱਚ ਮਿਰਚ ਦੀ ਜਲਨ ਘੱਟ ਹੋ ਜਾਵੇਗੀ।" "ਅੱਛਾ, ਪਰ ਮੈਂ ਇੰਨੀ ਵੀ ਮਿਰਚ ਨਹੀਂ ਖਾਧੀ।" "ਫਿਰ ਵੀ ਪੀ ਲਓ।" "ਪਰ ਮੈਂ ਦੁੱਧ ਨਹੀਂ ਪੀਂਦਾ।" ਯੁਵਰਾਜ ਨੇ ਜਿਵੇਂ ਹੀ ਇਹ ਕਿਹਾ, ਹੀਰ ਨੇ ਉਸਨੂੰ ਘੂਰਿਆ ਤੇ ਫਿਰ ਕਿਹਾ, "ਜ਼ਰਾ ਇਹ ਟਰੇ ਪਕੜਿਓ, ਤੁਹਾਨੂੰ ਕੁਝ ਵਿਖਾਉਣਾ ਹੈ।" ਉਸ ਦੀ ਗੱਲ ਮੰਨ ਯੁਵਰਾਜ ਨੇ ਟਰੇ ਪਕੜ ਲਈ ਤਾਂ ਹੀਰ ਝੱਟ ਆਪਣੇ ਹੱਥ ਪਿੱਛੇ ਕਰਦੇ ਹੋਏ ਬੋਲੀ, "ਦੁੱਧ ਪੀਣਾ ਚਾਹੀਦਾ ਹੈ ਤੇ ਜੇ ਨਹੀਂ ਪੀਣਾ ਚਾਹੁੰਦੇ ਤਾਂ ਇਸ ਨੂੰ ਚਿੜੀਆਂ ਲਈ ਕਟੋਰੀ ਵਿੱਚ ਪਾ ਕੇ ਰੱਖ ਦੇਣਾ, ਉਹ ਪੀ ਲੈਣਗੀਆਂ। ਪਰ ਮੈਂ ਇਸ ਨੂੰ ਵਾਪਸ ਲੈ ਕੇ ਨਹੀਂ ਜਾ ਸਕਦੀ, ਪਾਪਾ ਫਿਰ ਤੋਂ ਮੈਨੂੰ ਦੁਬਾਰਾ ਭੇਜ ਦੇਣਗੇ। ਹੁਣ ਚੱਲਦੀ ਹਾਂ, ਗੁੱਡ ਨਾਈਟ।" ਇੰਨਾ ਕਹਿ ਕੇ ਹੀਰ ਉੱਥੋਂ ਭੱਜ ਗਈ ਤੇ ਯੁਵਰਾਜ ਹੱਥ ਵਿੱਚ ਟਰੇ ਪਕੜੀ ਉਸ ਨੂੰ ਜਾਂਦੇ ਹੋਏ ਵੇਖਦਾ ਰਹਿ ਗਿਆ। ਜਦੋਂ ਹੀਰ ਯੁਵਰਾਜ ਦੀਆਂ ਅੱਖਾਂ ਤੋਂ ਓਹਲੇ ਹੋ ਗਈ ਤਾਂ ਯੁਵਰਾਜ ਨੇ ਵੀ ਨਾਂਹ ਵਿੱਚ ਸਿਰ ਹਿਲਾਉਂਦੇ ਹੋਏ ਦਰਵਾਜ਼ਾ ਬੰਦ ਕਰ ਦਿੱਤਾ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਪੜ੍ਹਨਾ ਜੀ। ਇਹ ਭਾਗ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਇਹ ਕਹਾਣੀ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।